ਜੀ ਕਾਰਡ ਕਰਕੇ ਆ ਦੇਖੋ ਜੀ ਬੱਸ ਸਟੈਂਡ ਕੋਲ ਪੁਰਾਣੇ ਬੱਸ ਸਟੈਂਡ ਕੋਲ ਜਿਹੜਾ ਬੰਦਾ ਵਿਚਾਰ ਰਿਹਾ ਉਹਨੂੰ ਉਡਾ ਰਹੇ ਨੇ ਕੋਈ ਨਹੀਂ ਕੋਈ ਨਹੀਂ ਉਹ ਸਾਰੀ ਵੀਡੀਓ ਹੈਗੀ ਉਹ ਸਾਰੀ ਸਾਰੀ ਵੀਡੀਓ ਹੈਗੀ ਕੋਈ ਨਹੀਂ ਉਹ ਪਰੇ ਹੋ ਜੇ ਬੇਸਿਕ ਲਾਈਵ ਹੈ ਮੈਂ ਬਟਿਆਲਾ ਪੋਲਿਟਿਕਸ ਹੈ ਬਟਿਆਲਾ ਪੋਲਿਟਿਕਸ ਤੋਂ ਇਹ ਮਾਰੇ ਆ ਦੇਖੋ कोई नहीं पाजी पाजी कोई नहीं मैं बड पटियाला पॉलिटिक्स तो ही आ आ देखो जी आ देखो जी आ देखो और मारो मारो मार उतार दो उतार दो देखो ਆ ਦੇਖੋ ਜੀ ਆ ਦੇਖੋ ਜੀ ਪਟਿਆਲਾ ਪੁਰ ਫਿਕਸ ਤੇ লাইਵ ਆ ਦੇਖੀ ਬੱਚਾ ਦੇਗਾ ਆ ਦੇਖੋ ਜੀ ਸੜਕਾਂ ਤੇ ਲਗਾ ਨਾ ਜੋ ਰਿਹਾ ਉਹ ਦੇਖੋ ਆ ਦੇਖੋ ਤੁਸੀਂ ਦੇਖ ਰਹੇ ਹੋ ਉਹ ਪਿੱਛੇ ਆ ਜਾ ਪਿੱਛੇ ਆ ਜਾ ਉਹ ਪਿੱਛੇ ਆ ਜਾ ਪਿੱਛੇ ਆ ਜਾ ਉਹ ਦੇਖੋ ਪੰ ਨੰਗਾ ਨਾਜ ਕਰ ਰਿਹਾ ਆ ਦੇਖੋ ਭਾਈ ਇਹਨੂੰ ਫੜੋ ਯਾਰ ਇਹਨੂੰ ਫੜੋ ਆਓ ਯਾਰ ਫੜੋ ਫੜੇ ਕਰੋ ਕਿੱਟੀ ਉਹਦੇ ਨੂੰ ਇਹ ਨੰਗਾ ਨਾ ਚੱਲ ਰਿਹਾ ਜੀ ਬਟਿਆਲੇ ਚ ਇਹ ਬਟਿਆਲੇ ਹੀ ਨੰਗਾ ਨਾਜ ਕਰ ਰਿਹਾ ਬੰਦਾ ਕੋਈ ਨਹੀਂ ਬਟਿਆਣਾ ਕੋਈ ਰੁਕ ਗਿਆ ਓ ਓ ਆ ਰੋਮ ਦੀ ਆ ਦੇਖੋ ਜੀ ਪਟਿਆਲੇ ਚ ਨੰਗਾ ਨਾਚ ਹੋ ਰਿਹਾ ਗੱਡੀ ਦਾ ਇਸ ਬੰਦੇ ਨੇ 10 50 ਬੰਦੇ ਆ ਦੇਖੋ ਬੰਦਾ ਨੰਗਾ ਨਾਚ ਕਰ ਰਿਹਾ ਇਹਨੂੰ ਭਾਈ ਛੱਡਦਾ ਜੀ ਹੋ ਗਿਆ ਨਾ ਹੋ ਗਿਆ ਨਾ ਮਾਰ ਲੋ ਵੇ ਓਏ ਆਗੇ ਪਿੱਛੇ ਹੋ ਜਾ ਓਏ ਓ ਬੰਦੇ ਮਾਰ ਕੇ ਆਇਆ ਹੈ ਬੰਦੇ ਓਏ ਲਾਈਵ ਪਟਿਆਰਾ ਪਿੱਛੇ ਹੋ ਜਾ ਓ ਪਿੱਛੇ ਹੋ ਜਾ ਓ ਪਿੱਛੇ ਹੋ ਜਾ ਓ ਪਿੱਛੇ ਹੋ ਜਾ ਓ ਪਿੱਛੇ ਹੋ ਜਾ ਕਲ ਪਿੱਛੇ ਹੋ ਜਾ ਓ ਵੀਰੇ ਪਿੱਛੇ ਹੋ ਜਾ ਹਲ ਓ ਭਾਈ ਓ ਭਾਈ ਪਿੱਛੇ ਹੋ ਜਾ ਭਾਈ ਪਿੱਛੇ ਹੋ ਜਾਓ ਪਿੱਛੇ ਆਇਆ ਪਿੱਛੇ ਹੋ ਜਾ ਇਹ ਲਗ ਨੰਗਾ ਨਾਚ ਕਰ ਰਿਹਾ ਦੁਖਨਵਾਰਾ ਸਾਹਿਬ ਕੋਲ ਆ ਦੇਖੋ ਆ ਦੇਖੋ ਨੰਗਾ ਨਾਚ ਹੋ ਰਿਹਾ ਉਹ ਉਹ ਯਾਰ ਵੀ ਤਾਂ ਨਹੀਂ ਤੜਾ ਰਿਹਾ ਯਾਰ ਨੂੰ ਮਾਰਦਾ ਆਇਆ ਬੜੇ ਮਜ਼ੇ ਕਰ ਰਿਹਾ ਹੈ ਜਾ ਰਿਹਾ ਕਿੰਨਾ ਰੁਕ ਜਾਓ ਬੜਾ ਆ ਦੇਖੋ ਜੀ ਚਲਾ ਰਹੇ ਸੀ ਬੰਦੇ ਮਾਰ ਕੇ ਕਿੰਨੇ ਬੰਦੇ ਮਾਰ ਰਹੇ ਇਹਨਾਂ ਨੇ ਇਹ ਚਲਾ ਰਹੇ ਸੀਗੇ ਆ ਸੀਗੇ ਕੈਵਨ ਚ ਵੜਦੇ ਉਹ ਕਿੰਨੇ ਸੱਜੇ ਮਾਰ ਕੇ ਆਏ ਆ ਫੋਟੋ ਸਾਡੀ ਗੱਟੀਆਂ ਭੰਨ ਦੀ ਇਹਨਾਂ ਨੇ ਤੇਰੇ ਮੁੰਡੇ ਕਿੰਦਾ ਕਿਥੇ ਇੱਕ ਮੁੰਡਾ ਹੋਰ ਭੱਜ ਗਿਆ ਉਹ ਕਿੱਥੇ ਆ ਉਹ ਕੌਣ ਆ ਉਹ ਮੁੰਡਾ ਬੰਦੂ ਬੱਚਾ ਮਰ ਗਿਆ ਸਭ ਕਿੰਨੇ ਬੱਚੇ ਮਾਰ ਕੇ ਆਏ ਤੁਸੀਂ ਆਪਾ ਜੀ ਬਟਿਆਲਾ ਕੋਲ ਦੀ ਤੁਸੀਂ ਹੁਣ ਕੀ ਜਿਹੜੇ ਰੇਲਵੇ ਸੂਚਨ ਮੁੰਡਾ ਤੁ ਆਂਟੀ ਦਾ ਜਵਾਬ ਦਿੱਤਾ 4 ਸਾਲ ਦਾ ਆਹ ਦੇਖੋ ਜੀ ਉਹ 25 ਵਾਰ ਗਏ ਸਾਰੀ ਵੀਡੀਓ ਹੈਗੀ ਭਾਜੀ ਹੋਰ ਕੋਲ ਆਪਣੀ ਵੀਡੀਓ ਹੈਗੀ ਸਾਰੀ ਆ ਹੋਇਆ ਜੀ ਤਿੰਨ ਤਾਂ ਸੀਗਾ ਇੱਕ ਭੱਜ ਗਿਆ ਤਿੰਨ ਸੀਗੇ ਇਹ ਮੇਰੇ ਹਸਬੰਦ ਟੀ ਰਿਕਸ਼ਾ ਚਲਾਉਂਦੇ ਇਹ ਰਿਕਸ਼ਾ ਚਲਾਉਂਦੇ ਹੈਗੇ ਨੇ ਤੇ ਇਹ ਸਵਾਰੀ ਉਤਾਰ ਰਹੇ ਸੀਗੇ ਤੇ ਕਹਿੰਦੇ ਕੋਈ ਗੱਡੀ ਵਾਲਾ ਆਇਆ ਕਹਿੰਦੇ ਸਿੱਧਾ ਹੀ ਕਹਿੰਦੇ ਉੱਪਰ ਹੀ ਮਤਲਬ ਕਿ ਮਾਰ ਗਿਆ ਔਰ 20-25 ਜਨਾਨੀਆਂ ਦੀ ਲੱਤਾਂ ਤੇ ਵੀ ਗੱਡੀ ਚੜਾ ਆ ਗਿਆ ਇੱਕ ਬੱਚੇ ਦੀ ਮੇਰੇ ਖਿਆਲ ਨਾਲ 15-16 ਸਾਲ ਦੀ ਉਮਰ ਹੋਏਗੀ ਉਹਦੀ ਲੱਤ ਤੇ ਤੇ ਪੂਰੀ ਹੋਈ ਚੜਾ ਗਿਆ ਉਹਨੂੰ ਹੁਣ ਰਜਿੰਦਰਾ ਚ ਦਾਖਲ ਕੀਤਾ ਵਾ ਤੇ ਐਸਐਚਓ ਸਾਹਿਬ ਨੂੰ ਸਾਰੇ ਅਸੀਂ ਮਿਲਣ ਆਏ ਆ ਤੇ ਇਹਨਾਂ ਨਾਲ ਗੱਲਬਾਤ ਕੀਤੀ ਤੁਸੀਂ ਗੱਲਬਾਤ ਕੀਤੀ ਤੁਹਾਡੇ ਹਸਬੰਡ ਨਾਲ ਕਿੰਨੇ ਲੋਕ ਮੌਜੂਦ ਸੀ ਗੱਡੀ 'ਚ ਗੱਡੀ 'ਚ 4-5 ਸਵਾਰੀਆਂ ਸੀ ਉਤਾਰ ਰਿਆ ਸੀ ਲੇਡੀਆਂ ਵੀ ਸੀ ਕੋਈ ਹਾਂਜੀ ਤੁਹਾਡੇ ਗੱਡੀ 'ਚ ਲੇ ਲੇ ਲੇਡਿਸ ਸੀਗੀ ਉਹਨਾਂ 'ਚ ਬੈਠੀਆਂ ਹੋਈਆਂ ਹਾਂਜੀ ਸਵਾਰੀਆਂ ਸੀ ਨਾ ਨਾ ਸਾਨੂੰ ਸਾ ਵੀ ਕੀਤਾ ਸੀ ਇਹਨਾਂ ਨੇ ਨਸ਼ਾ ਤਾਂ ਸ਼ਾਇਦ ਕੀਤਾ ਹੀ ਹੋਏਗਾ ਤਾਂ ਹੀ ਨਹੀਂ ਉਹਨੇ ਗੱਡੀ ਰੋਕੀ ਤਾਂ ਹੀ ਇੰਨੇ ਬੰਦੇ ਤੇ ਗੱਡੀ ਚੜਾ ਆ ਗਿਆ ਉਹ ਗੱਡੀ ਕਿੱਥੋਂ ਦੀ ਨਹੀਂ ਨਹੀਂ ੱੱਕੇ ਮਾਰੇ ਤੇ ਕਿੱਥੇ ਰੋਕੀ ਦਿੱਤੀ ਇਹ ਦੀ ਔਰੋ ਦੀ ਭੱਜ ਲਿਆ ਇਹਨੇ ਨਾ 20-25 ਬੰਦੇ ਆ ਤੇ ਗੱਡੀ ਚੜਾ ਕੇ ਇਹ ਪੁਰਾਣੇ ਬਾਸਟਨ ਤੋਂ ਦੁਖਨਵਾਲੋਂ ਸਾਈਡ ਤੇ ਭੱਜਿਆ ਤੇ ਦੁਖਨਵਾਰਨ ਸਾਹਿਬ ਤੇ ਭੱਜਿਆ ਤੇ ਇੱਕ ਅੰਦਰ ਬੈਠੇ ਆਪਣੇ ਭਾਈ ਸਾਹਿਬ ਉਹਨਾਂ ਨੇ ਮੁੰਡੇ ਨੇ ਇਹਨਾਂ ਦੇ ਪਿੱਛੇ ਮੋਟਰਸਾਈਕਲ ਲਗਾ ਲਿਆ ਫਿਰ ਉਹਨਾਂ ਨੇ ਜਾ ਕੇ ਉੱਥੇ ਟ੍ਰੈਫਿਕ ਪੁਲਿਸ ਵਾਲਿਆਂ ਨੂੰ ਕਿਹਾ ਵੀ ਇਹ ਪਿੱਛੇ ਬੰਦੇ ਮਾਰਦਾ ਆ ਰਿਹਾ ਹੈ ਉਹਨਾਂ ਨੇ ਜਾ ਕੇ ਉਹਨੂੰ ਕਾਬੂ ਕੀਤਾ ਉੱਥੇ ਜਾ ਕੇ ਉਹਦੀ ਗੱਡੀ ਵੀ ਕਾਬੂ ਹੋ ਗਈ ਉਹ ਦੋ ਬੰਦੇ ਵੀ ਕਾਬੂ ਹੋ ਗਏ ਤੇ ਪੁਲਿਸ ਵਾਲੇ ਲੈ ਕੇ ਆਏ ਹਾਂ ਜਿਹੜੇ ਦੋ ਬੰਦੇ ਪਤਾ ਨਹੀਂ ਪਿੱਛੇ ਸੀਗੇ ਜਿਹੜੇ ਇਹਨਾਂ ਨੂੰ ਨਹੀਂ ਸਮਝ ਆਈ ਕਿੰਨੇ ਸੀਗੇ ਦੋ ਬੰਦੇ ਕਹਿੰਦੇ ਭੱਜ ਗਏ ਨੇ ਵਿੱਚੋਂ ਤੇ ਦੋ ਬੰਦੇ ਅੰਦਰ ਅੰਦਰ ਬਿਠਾਏ ਹੋਏ ਆ ਉਹਨਾਂ ਨੇ ਗੱਡੀ ਵੀ ਉਹ ਲਿਆਏ ਨੇ ਉੱਥੋਂ ਤੇ ਉਹ ਕਹਿੰਦੇ ਵੀ ਹੁ ਤੇ ਜੋ ਵੀ ਬਣਦਾ ਅਸੀਂ ਕਾਰਵਾਈ ਤੁਹਾਡੇ ਨਾਲ ਕਰਾਂਗੇ ਤੁਹਾਡੇ ਨਾਲ ਖੜੇ ਪਿੱਛੇ ਕੁੜੀ ਦੀ ਲੱਤ ਤੋੜ ਕੇ ਆਇਆ ਪਿੱਛੋਂ ਕੋ ਗੱਡੀ ਤੇਜ਼ ਭਜਾ ਕੇ ਲੈ ਆ ਰਿਹਾ ਥਾ ਮੈਂ ਜਾ ਰਿਹਾ ਥਾ ਇਹਨੇ ਮੇਰੀ ਗੱਡੀ ਤੇ ਪਹਿਲਾਂ ਅੱਗੇ ਮਾਰੀ ਅੱਗੇ ਮਾਰਨ ਦਾ ਮੈਂ ਮੈਂ ਕਿਹਾ ਤੂੰ ਰੁਕ ਜਾ ਮੈਨੂੰ ਗੱਡੀ ਕੱਢ ਲੈ ਤੇ ਇਹਨੇ ਗੱਡੀ ਨਾਲ ਆਪਣੀ ਗੱਡੀ ਐ ਮਾਰਦੀ ਅੱਗੇ ਲ ਬੰਪਰ ਉਹ ਟੁੱਟਿਆ ਫਿਰ ਮੇ ਪਈ ਗੱਡੀ ਥੋੜੀ ਸੈਟ ਕਰਨ ਲੱਗਿਆ ਇਹਨੇ ਮੈਨੂੰ ਪਿਛੋਰੀ ਗੱਡੀ ਐ ਮਾਰ ਕੇ ਚੱਲ ਗਿਆ ਪਿੱਛੇ ساری ਗੱਡੀ ਟੁੱਟ ਤੋੜ ਗਿਆ ਕਿਹੜੀ ਜਗ੍ਹਾ ਦੀ ਘਟਨਾ ਹੈ ਏ ਲੋਰੀਗੇਟ ਪੁਰਾਣੇ ਬਸਟੈਂਡ ਕੋਲ ਲੋਰੀਗੇਟ ਤੋਂ ਇੱਕ ਗੁਰਦੁਆਰਾ ਸਾਹਿਬ ਵੱਲ ਨੂੰ ਭੱਜਿਆ ਹਾਂ ਗੁਰਦੁਆਰਾ ਲੋਰੀਗੇਟ ਤੋਂ ਬੇ ਲੋਕਾਂ ਨੂੰ ਇਹਨੇ ਫੱਟੜ ਕੀਤੇ ਪਰ ਤੇਰਾ ਬਹੁਤ ਬੰਦੇ ਇੱਕ ਬੰਦਾ ਮੋਟਰਸਾਈਕਲ ਤੇ ਤੇ ਮਗਰ ਪੈ ਗਿਆ ਮਗਰ ਪੈਦੇ ਪੈਦੇ ਤੇ ਪਿੱਛੇ ਮੂਵੀ ਬਣਾਉਂਦਾ ਰਹਿ ਗਿਆ ਮੂਵੀ ਬਣਾ ਕੇ ਗੁਰਦੁਆਰੇ ਕੋਲ ਪਹੁੰਚਾਇਆ ਪੁਲਸ ਵਾਲਿਆਂ ਨੇ ਸਾਡੀ ਕੋਈ ਨਹੀਂ ਸੁਣੀ ਫਿਰ ਪੁਲਸ ਵਾਲਾ ਕਹਿੰਦਾ ਵੀ ਖਾਣੇ ਚ ਜਾ ਕੇ ਰਿਪੋਰਟ ਲਗਾਓ ਰਿਪੋਰਟ ਲਿਖਾਣੇ ਉਹ ਦੇਖੋ ਕੀ ਕਹਿੰਦੇ ਕਿੰਨੇ ਲੋਕ ਸੀ ਗੱਡੀ ਚ ਮੌਜੂਦ ਮੌਜੂਦ 2 ਬੰਦੇ ਸੀ ਇੱਕ ਬੁੰਡਾ ਸੀ ਇੱਕ ਕੁੜੀ ਸੀ ਕੁੜੀ ਪਰਲੇ ਪਾਸੇ ਬੈਠੀ ਸੀ ਇਹਦਾ ਸ਼ੀਸ਼ਾ ਤੋੜਦਾ ਸੀ ਲੋਕਾਂ ਨੇ ਮੈਂ ਰੋਕੇ ਰਿਆ ਨਾ ਗੱਡੀ ਦਾ ਸ਼ੀਸ਼ਾ ਤੋੜ ਦੇਵੇ ਤੁਹਾਡੇ ਹੀ ਸਾਹਮਣੇ ਕਿੰਨੇ ਲੋਕਾਂ ਨੂੰ ਇਹਨੇ ਫੱਟੜ ਕੀਤਾ ਬਹੁਤ ਬੰਦੇ ਨੇ ਬਹੁਤ ਲੱਗੇ ਆ ਜੀ 10 ਕਟੋਕੜ 15 20 ਬੰਦੇ ਤੁਹਾਨੂੰ ਸੱਟ ਲੱਗੀ ਮੈਨੂੰ ਸੱਟ ਲੱਗੀ ਗੱਡੀ ਤੋੜ ਗਿਆ ਉਸ ਮੇਰੀ ਗੱਡੀ ਤੁਹਾਡੀ ਨੁਕਸਾਨ ਹਾਂ ਗੱਡੀ ਦਾ ਨਿਸ਼ਾਨ ਹੋਇਆ ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ ਹੋਏਗਾ 1500 1600 ਦਾ ਨੁਕਸਾਨ ਤਾਂ ਹੈ ਹੀ ਹੈ ਹੁਣ ਪੁਲਿਸ ਨੂੰ ਕਾਰਵਾਈ ਕਰਾ ਰਹੇ ਹੋ ਤੁਸੀਂ ਕੰਪਲੇਟ ਦਿੱਤੀ ਹੈ ਦੇਖੋ ਕੰਪਲੀਟ ਕਰਨੇ ਭਾਂ ਦੇਖੋ ਕੀ ਕਹਿੰਦੇ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਜਿ ਕੋ ਇੱਕ ਹਰਿਆਣਾ ਨੰਬਰ ਵਾਈਟ ਕਲਰ ਦੀ ਕਾਰ ਸੀਗੀ ਜਿਹਨੂੰ ਪਬਲਿਕ ਵੱਲੋਂ ਤੇ ਟ੍ਰੈਫਿਕ ਮੁਲਾਜ਼ਮ ਵੱਲੋਂ ਖੰਡਾ ਚੌਂਕ ਦੇ ਕੋਲ ਰੋਕਿਆ ਗਿਆ ਸੀ ਜੋ ਗੱਲ ਸਾਹਮਣੇ ਆਈ ਹੈ ਵੀ ਇਹਨੇ ਕਈ ਜਗ੍ਹਾ ਤੇ ਐਕਸਟੈਂਡ ਕੀਤਾ ਇਹਨਾਂ ਨੂੰ ਨਸ਼ਾ ਵਗੈਰਾ ਕੀਤਾ ਸੀ ਭਾਜੀ ਨਸ਼ਾ ਵਗੈਰਾ ਕੀਤਾ ਸੀ ਇਹਦੇ ਵਿੱਚ ਜਿਹੜਾ ਡਰਾਈਵਰ ਹੈ ਜੀ ਉਹ ਤਾਂ ਫਰਾਰ ਹੋ ਗਿਆ ਵੈਸਟਾ ਰੌਂਡ ਅਪ ਪਬਲਿਕ ਤੋਂ ਹੀ ਕਿਸ ਅਗਿਆ ਸੀ ਮੌਕੇ ਤੋਂ ਤੇ ਇਹਦੇ ਵਿੱਚ ਅਸੀਂ ਜਿਹੜੇ ਕਾਰ 'ਚ ਦੋ ਬੰਦੇ ਬੈਠੇ ਸੀ ਤੇ ਉਹਨਾਂ ਨੂੰ ਦੇਖ ਰਹੇ ਹਾਂ ਵੈਰੀਫਾਈ ਕਰ ਰਹੇ ਹਾਂ ਸਰ ਕਿੰਨੇ ਲੋਕ ਮੌਜੂਦ ਸੀ ਗੱਡੀ 'ਤੇ ਜਿਹੜੇ ਹੁਣ ਤਾਂ ਗੱਲ ਸਾਹਮਣੇ ਇਹ ਚਾਰ ਪੰਜ ਜਾਣੇ ਜੀ ਪਛਾਣ ਰਹੀ ਕਿੱਥੋਂ ਦੇ ਬੰਦੇ ਇਹ ਕੋਣ ਹੈ ਵੈਰੀਫਾਈ ਕਰ ਰਹੇ ਹਾਂ ਸਰ ਕੋਈ ਕਹਿੰਦਾ ਕਿ ਇੱਕ ਲੇਡੀ ਵੀ ਸੀ ਦੇ ਨਾਲ ਦਾਰੂ ਦੂਰੂ ਪੀਦੇ ਦਿੱਕੇ ਆਪਾਂ ਆਪਾਂ ਜੇ ਪ੍ਰੀਲੀਮਰੀ ਸਟੇਜ ਤੇ ਖੜੇ ਆ ਇਸ ਚੀਜ਼ ਬਾਰੇ ਤਾਂ ਨਹੀਂ ਕਮੈਂਟ ਕਰ ਸਕਦੇ ਵੀ ਉਹਨਾਂ ਦਾਰੂ ਪੀਤੀ ਹੈ ਕਿ ਨਹੀਂ ਪੀਤੀ ਕਿ ਕਿੰਨੇ ਵਾਈਕਲ ਜਿਹੜੇ ਹੋਰ ਕਰਦੇ ਇੰਜਰ ਕਰਦੇ ਐ ਕੋਈ ਆਏ ਤਾਂ ਕਮੇਟ ਕਰਾ ਹੋ ਰਹੀਆਂ ਇਹਨਾਂ ਨੂੰ ਪਬਲਿਕ ਦੇ ਦੱਸਣ ਮੁਤਾਬਕ ਜੀ ਇੱਕ ਕਾਫੀ ਦੇਰ ਇਨਾਂ ਨੇ ਸੜਕ ਤੇ ਐਵੇਂ ਹਜਾਰ ਕੁ ਲੜਬਾਜੀ ਕੀਤੀ ਹੈ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ